ਹੁਣ ਵਿਆਹ ਸ਼ਾਦੀ ਚ ਬਣਨ ਵਾਲਾ ਲੱਖ ਵਾਲਾ ਕੱਪੜਾ ਬਣੇਗਾ ਸਿਰਫ ਪੱਚੀ ਤੋਂ ਤੀਹ ਹਜ਼ਾਰ ਰੁਪਏ ਚ।
ਆਹ ਦੇਖੋ ਵੀਰ ਜੀ, ਇੱਕ ਜਿਵੇਂ ਪ੍ਰਿੰਟ ਸੂਟ ਆਇਆਗਾ, ਨਾਲ ਆਊਗਾ ਦੁਪੱਟਾ।
ਬਿਲਕੁਲ ਜੀ।
ਦੁਪੱਟਾ ਵੀ ਦੇਖੋ ਵਧੀਆ ਲੱਗਿਆ, ਹਾਫ ਪਿਓਰ ਦਾ ਦੁਪੱਟਾ ਲੱਗਿਆ।
ਜੀ ਜੀ।
ਰੰਗ ਆਣਗੇ ਇਹਦੇ ਵਿੱਚ ਚਾਰ, ਪ੍ਰਿੰਟਿੰਗ ਵੀ ਹੋਰ ਕਾਫੀ ਮਿਲ ਜਾਣਗੇ। ਇਹ ਵੀਰ ਜੀ ਨਾ ਸੂਟ ਜਿਵੇਂ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਰੇਂਜ 'ਚ ਵਿਦਆਊਟ ਦੁਪੱਟੇ ਤੋਂ ਹੀ ਵਿਕਦਾ। ਇਹਦਾ ਰੇਟ ਆਊਗਾ ਜੀ ਸਿਰਫ ਇੱਕ ਸੌ ਤੇ ਅੱਸੀ ਰੁਪਏ ਦਾ।
ਜੀ ਜੀ।
ਇਸ ਤੋਂ ਬਾਅਦ ਜਿਵੇਂ ਆਹ ਦੇਖੋ ਵਰਕ ਵਾਲੇ ਸੂਟ ਹੈ, ਜਾਰਜਟ ਦੇ ਵਿੱਚ ਆਊਗਾ ਜੀ। ਆਹ ਦੇਖੋ ਵੀਰ ਜੀ, ਨਾਲ ਵਰਕ ਵਾਲਾ ਦੁਪੱਟਾ ਹੈ।
ਅੱਛਾ, ਸੂਟ ਵੀ ਵਰਕ ਵਾਲਾ ਤੇ ਦੁਪੱਟਾ ਵੀ ਵਰਕ ਵਾਲਾ ਆ ਗਿਆ ਜੀ।
ਹਾਂਜੀ, ਤੇ ਪੂਰਾ ਹੈਵੀ ਹੈ, ਐ ਨਹੀਂ ਹੈ ਕਿ ਰੇਟ ਘੱਟ ਹੈ ਤਾਂ ਕੋਈ ਚੀਜ਼ ਦੇ ਵਿੱਚ ਨਾ ਕੰਪਰੋਮਾਈਜ਼ ਹੋਊ।
ਜੀ ਜੀ। ਹਾਂ ਹਾਂ।
ਇਹ ਵੀ ਜੀ ਨਾ ਸੂਟ ਐਵੇਂ ਚਾਰ ਪੰਜ ਸੌ ਰੁਪਏ ਰੇਂਜ 'ਚ ਆਮ ਹੀ ਵਿਕਦਾ, ਇਹ ਢਾਈ ਸੌ ਰੁਪਏ ਰੇਂਜ 'ਚ ਪਊਗਾ ਜੀ।
ਬਿਲਕੁਲ ਜੀ।
ਇਸ ਤੋਂ ਬਾਅਦ ਵੀਰ ਜੀ ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਕਾਟਨ ਦੇ ਉੱਪਰ ਆਏਗਾ ਜੀ, ਥ੍ਰੈਡ ਵਰਕ ਆਊਗਾ।
ਹਾਂ ਹਾਂ।
ਆਹ ਦੇਖੋ ਵੀਰ ਜੀ, ਨਾਲ ਆਊਗਾ ਪਿਓਰ ਮਸਲੀਨ ਦਾ ਦੁਪੱਟਾ ਸੀਕੁਐਂਸ ਵਰਕ ਵਾਲਾ।
ਜੀ ਜੀ। ਬਿਲਕੁਲ ਜੀ।
ਆਹ ਦੇਖੋ, ਹਲਕਾ ਹਲਕਾ ਬੁਟੀਕ ਦਾ ਕੰਮ ਆਊਗਾ।
ਜੀ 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 ਜੀ।
ਕੰਮ ਵੀ ਦੇਖੋ ਕਿੱਡਾ ਵਧੀਆ ਸ਼ਾਨਦਾਰ ਕੰਮ ਹੋਊਗਾ।
ਕਿਆ ਬਾਤ ਹੈ ਜੀ।
ਕਾਟਨ ਦੇ ਉੱਪਰ ਵੇਸ ਹੈ, ਨਾਲ ਮਸਲੀਨ ਦਾ ਦੁਪੱਟਾ ਆ ਗਿਆ।
ਬਿਲਕੁਲ ਜੀ।
ਇਹ ਵੀਰ ਜੀ ਨਾ ਜਿਵੇਂ ਛੇ ਸੱਤ ਸੌ ਰੁਪਏ ਰੇਂਜ ਪੀਸ ਵਿਕਦਾ, ਇਹ ਲੱਗਣਾ ਜੀ ਸਿਰਫ ਤਿੰਨ ਸੌ ਅੱਸੀ ਰੁਪਏ ਰੇਂਜ।
ਬਿਲਕੁਲ ਜੀ।
ਰੰਗ ਆਉਣਗੇ ਇਹਦੇ ਵਿੱਚ ਚਾਰ। ਇਸ ਤੋਂ ਬਾਅਦ ਜੀ ਆਹ ਦੇਖੋ, ਜਿਵੇਂ ਵਿਆਹ ਸ਼ਾਦੀਆਂ ਵਾਲੇ ਸੂਟ ਆ ਜਾਂਦੇ, ਕਲਰ ਚਾਰਟ ਬੜੇ ਪਿਆਰੇ ਆਏ ਜੀ ਇਸ ਵਾਰ।
ਹਾਂ ਹਾਂ। ਬਿਲਕੁਲ ਜੀ।
ਆਹ ਦੇਖੋ ਜੀ, ਕਰੇਪ ਦਾ ਸੂਟ ਹੈ, ਸਾਰਾ ਦੇਖੋ ਵਰਕ ਕਿੱਡਾ ਵਧੀਆ ਹੋਇਆ।
ਬਿਲਕੁਲ ਜੀ। ਹਾਂ ਹਾਂ।
ਚਨੂਨ ਦਾ ਦੁਪੱਟਾ ਹੈ ਜੀ, ਦੁਪੱਟਾ ਵੀ ਪੂਰਾ ਵਧੀਆ ਦੇਖੋ ਜਰੀ ਦੇ ਵਰਕ ਵਾਲਾ ਹੈਗਾ।
ਜੀ ਜੀ। ਮਤਲਬ ਕੱਟ ਵਰਕ ਦਾ ਦੁਪੱਟਾ ਆਪਾਂ ਜਿਹਨੂੰ ਕਹਿ ਲਈਏ ਨਾ ਜੀ।
ਹਾਂਜੀ ਹਾਂਜੀ, ਪੂਰਾ ਵਧੀਆ ਵਰਕ ਹੋਇਆ ਹੈਗਾ।
ਜੀ ਜੀ। ਬਿਲਕੁਲ ਜੀ।
ਇਹ ਵੀ ਜੀ ਨਾ ਛੇ ਸੱਤ ਸੌ ਰੁਪਏ ਰੇਂਜ ਤੋਂ ਸ਼ੁਰੂ ਹੀ ਕਰਦੇ ਲੋਕ।
ਬਿਲਕੁਲ।
ਆਪਾਂ ਹੈ ਵਰਕ ਵੀ ਹੈਵੀ ਦੇਵਾਂਗੇ ਤੇ ਨਾਲੇ ਰੇਟ ਹੈ ਜੀ ਚਾਰ ਸੌ ਰੁਪਏ।
ਹਾਂ ਹਾਂ।
ਇਸ ਵਾਰ ਜੀ ਆਹ ਦੇਖੋ, ਜਿਵੇਂ ਇਹਨਾਂ ਵਿੱਚ ਨਾ ਡਿਜ਼ਾਈਨ ਤੇ ਵਰਕ ਵੀ ਅਲੱਗ-ਅਲੱਗ ਤਰੀਕੇ ਦੇ ਤੁਹਾਨੂੰ ਮਿਲ ਜਾਣਗੇ।
ਹਾਂ ਹਾਂ।
ਆਹ ਦੇਖੋ, ਜਿਵੇਂ ਇੱਕ ਥੋੜ੍ਹਾ ਜਿਹਾ ਇਸ ਤੋਂ ਹੈਵੀ ਹੈ ਡਿਜ਼ਾਈਨ, ਇਹਦਾ ਜਾਲ ਹੈ ਜੀ ਫਰੰਟ ਤੇ ਸਾਰਾ ਹੀ।
ਜੀ ਜੀ। ਬਿਲਕੁਲ ਜੀ।
ਆਹ ਦੇਖੋ ਜੀ, ਪੂਰਾ ਹੈਵੀ ਜਾਲ ਬਣੇ।
ਹਾਂ ਹਾਂ। ਘੇਰੇ ਤੇ ਵੀ ਆ ਗਿਆ ਤੇ ਫਰੰਟ ਤੇ ਵੀ ਆ ਗਿਆ ਨਾ ਜੀ।
ਆਹ ਦੇਖੋ, ਦੁਪੱਟਾ ਵੀ ਥੋੜ੍ਹਾ ਜ਼ਿਆਦਾ ਭਾਰ ਹੈਗਾ ਤੇ ਰੇਟ ਵੀ ਜੀ ਸਿਰਫ ਚਾਲੀ ਰੁਪਏ ਵਧੇ ਆ, ਚਾਰ ਸੌ ਚਾਲੀ ਰੁਪਏ ਰੇਂਜ ਲਵਾਂਗੇ।
ਵਾਹ ਜੀ ਵਾਹ। ਚਾਰ ਸੌ ਚਾਲੀ ਰੁਪਏ 'ਚ ਆ ਗਿਆ ਜੀ ਇਹ।
ਹਾਂਜੀ, ਇਹਦੇ ਵਿੱਚ ਨਹੀਂ, ਆਹ ਦੇਖੋ ਚਾਰ ਚਾਰ ਰੰਗ ਸਭ ਦੇ ਵਿੱਚ ਆਉਣਗੇ। ਇੱਕ ਵੀਰ ਜੀ ਹੁਣ ਚੱਲਦੀ ਪਈ ਹੈਗੀ ਫਰੰਟ ਬਾਜੂ,
ਹਾਂ ਹਾਂ।
ਠੀਕ ਹੈ ਜੀ, ਤੇ ਬਾਟਮ, ਤੇ ਸੂਟ ਵਿਕਦਾ ਹਜ਼ਾਰ ਰੁਪਏ ਦਾ।
ਬਾਟਮ, ਠੀਕ ਹੈ ਜੀ। ਮਤਲਬ ਜਿੱਤੇ ਪੌਂਚਾ ਵਰਕ ਵੀ ਆਪਾਂ ਕਹਿ ਲਈਏ ਆ ਜੀ ਇਹਦਾ।
ਹਾਂਜੀ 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 ਹਾਂਜੀ।
ਜੀ ਜੀ ਜੀ।
ਤੇ ਇਹ ਦੇਖੋ ਵੀਰ ਜੀ, ਵੀ ਸ਼ੇਪ ਗਲਾ ਆ ਗਿਆ ਜੀ,
ਬਿਲਕੁਲ ਜੀ।
ਬਾਜੂ ਤੇ ਵਰਕ ਆ ਗਿਆ ਜੀ, ਆਹ ਬਾਜੂ ਆ ਗਈ ਜੀ, ਨਾਲ ਇਹਦੇ ਨਾਲ ਬਾਟਮ ਵਰਕ ਵੀ ਹੈ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਠੀਕ ਹੈ ਜੀ। ਪੀਸ ਵੀਰ ਜੀ ਜਿਵੇਂ ਹਜ਼ਾਰ ਰੁਪਏ ਰੇਂਜ 'ਚ ਵਿਕਦਾ, ਇਹ ਦੇਣਾ ਜੀ ਸਿਰਫ ਸਾਢੇ ਪੰਜ ਸੌ ਰੁਪਏ ਰੇਂਜ।
ਬਿਲਕੁਲ ਜੀ।
ਇਸ ਤੋਂ ਜੀ ਆਹ ਦੇਖੋ ਸ਼ਿਮਰ ਦਾ ਸੂਟ ਹੈ, ਪੀਸ ਵੀ ਬੜਾ ਹੈਵੀ ਹੈ, ਆਮ ਹੀ ਬਾਰਾਂ ਤੇਰਾਂ ਸੌ ਰੇਂਜ 'ਚ ਪੀਸ ਵਿਕਦਾ।
ਹਾਂ ਹਾਂ। ਬਿਲਕੁਲ ਜੀ। ਹਾਂ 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 ਹਾਂ।
ਕਲਰ ਚਾਰਟ ਬੜੇ ਪਿਆਰੇ ਹੈ।
ਬਿਲਕੁਲ।
ਠੀਕ ਹੈ ਜੀ। ਆਹ ਦੇਖੋ ਜੀ, ਆਲ ਓਵਰ ਸੂਟ ਹੈ ਜੀ, ਸਾਰੇ ਫਰੰਟ ਤੇ ਜਾਲ ਆਊਗਾ ਤੇ ਨਾਲ ਆਊਗਾ ਦੁਪੱਟਾ ਜਾਲ ਵਾਲਾ।
ਹਾਂ ਹਾਂ। ਜੀ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਸੂਟ ਵੀਰ ਜੀ ਦੇਣਾ ਸਿਰਫ ਸਾਢੇ ਪੰਜ ਸੌ ਰੁਪਏ ਰੇਂਜ 'ਚ।
ਸਿਰਫ ਸਾਢੇ ਪੰਜ ਸੌ ਰੁਪਏ 'ਚ। ਇਹ ਭਾਜੀ ਇਹ ਵੇਚ ਮੇਰੇ ਹਿਸਾਬ ਨਾਲ ਹਜ਼ਾਰ ਬਾਰਾਂ ਸੌ ਥੱਲੇ ਕੋਈ ਨਹੀਂ ਵੇਚਦਾ ਹੋਣਾ ਨਾ।
ਹਾਂਜੀ, ਕੋਈ ਨਹੀਂ ਵੇਚਦਾ ਜੀ, ਇਹ ਹੋਲਸੇਲ ਪ੍ਰਾਈਸ ਹੈ ਤੇ ਸਾਢੇ ਪੰਜ ਸੌ ਰੁਪਏ ਰੇਂਜ 'ਚ ਆਪਾਂ ਪੀਸ ਦੇ ਦਾਂਗੇ।
ਜੀ ਜੀ। ਵਾਹ ਜੀ ਵਾਹ।
ਆਹ ਦੇਖੋ ਜੀ, ਕੋਈ ਇੱਕ ਲਵੇ ਭਾਵੇਂ ਸੈੱਟ ਵਾਈਜ਼ ਲਵੇ, ਰੇਟ ਤੁਹਾਨੂੰ ਹੋਲਸੇਲ ਦਾ ਹੀ ਲੱਗਣਾ ਹੈਗਾ। ਇਸ ਤੋਂ ਵੀ ਜੀ ਆਹ ਦੇਖੋ, ਜਿਵੇਂ ਬਰਬਰੀ ਤੇ ਵੇਸ ਹੈ ਜੀ, ਕਲਰ ਚਾਰਟ ਬੜੇ ਵਧੀਆ ਹੈ ਜੀ ਇਹਦੇ, ਪਿਸਟਲ ਚਾਰਟ ਆਉਣਗੇ ਜੀ।
ਹਾਂ ਹਾਂ। ਬਿਲਕੁਲ ਜੀ। ਜੀ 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 ਜੀ।
ਆਹ ਦੇਖੋ ਜੀ, ਪੂਰੇ ਸ਼ਾਈਨਿੰਗ ਵਾਲਾ ਵੇਸ ਹੈ, ਲਾਈਨਿੰਗ ਵਿਦ ਹੈ, ਲਾਈਨਿੰਗ ਦੇ ਕੋਈ ਆਪਾਂ ਨੂੰ ਅੱਡ ਖਰਚ ਕਰਨ ਦੀ ਲੋੜ ਨਹੀਂ।
ਹਾਂ ਹਾਂ। ਜੀ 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 ਜੀ। ਬਿਲਕੁਲ ਜੀ।
ਦੁਪੱਟਾ ਜਾਲ, ਆਹ ਦੇਖੋ ਜੀ, ਬਰਬਰੀ ਤੇ ਵੇਸ ਹੈ, ਜਿਵੇਂ ਆਪਾਂ ਗਲਾਸ ਸ਼ਿਮਰ ਵੀ ਕਹਿ ਦਿੰਦੇ ਆ, ਉਹ ਕੱਪੜਾ ਹੈਗਾ।
ਹਾਂ ਹਾਂ। ਬਿਲਕੁਲ ਜੀ। ਹਾਂ ਹਾਂ ਹਾਂ।
ਬਾਰਾਂ ਤੇਰਾਂ ਸੌ ਰੇਂਜ 'ਚ ਆਮ ਵਿਕਦਾ, ਇਹ ਦੇਣਾ ਜੀ ਸਿਰਫ ਛੇ ਸੌ ਤੀਹ ਰੁਪਏ ਦੀ ਰੇਂਜ 'ਚ।
ਜੀ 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 ਜੀ। ਛੇ ਸੌ ਤੀਹ ਰੁਪਏ ਦੇ ਵਿੱਚ, ਕਿਆ ਬਾਤ ਆ। ਮਤਲਬ ਬੇਸ ਵੀ ਨਵਾਂ ਤੇ ਰੇਟ ਵੀ ਅੱਧਾ।
ਹਾਂਜੀ ਵੀਰ ਜੀ, ਆਹ ਦੇਖੋ ਜੀ, ਚਾਰ ਚਾਰ ਰੰਗ ਆਉਣਗੇ ਪੂਰੇ ਤੇ ਚੀਜ਼ ਬੜੀ ਵਧੀਆ ਸ਼ਾਨਦਾਰ ਵੇਸ ਹੈ।
ਜੀ ਜੀ। ਹਾਂ ਹਾਂ। ਬਿਲਕੁਲ ਜੀ।
ਇੱਕ ਆਇਆ ਜੀ ਆਹ ਨਵਾਂ ਕੱਪੜਾ ਆਇਆ ਹੈਗਾ, ਇਹਨੂੰ ਕਹਿ ਦਿੰਦੇ ਚਾਕਲੇਟ।
ਚਾਕਲੇਟ ਕੱਪੜਾ ਆ ਗਿਆ ਜੀ।
ਹਾਂਜੀ, ਪੂਰਾ ਵਧੀਆ ਇਹਦੇ ਨਾਲ ਮਸਲੀਨ ਦਾ ਦੁਪੱਟਾ ਆਊਗਾ, ਵਰਕ ਵਾਲਾ ਦੁਪੱਟਾ।
ਜੀ ਜੀ। ਹਾਂ ਹਾਂ।
ਫਰੰਟ ਤੇ ਦੇਖੋ ਸਾਰਾ ਥ੍ਰੈਡ ਦਾ ਕੰਮ ਹੋਇਆ ਹੈਗਾ।
ਬਿਲਕੁਲ ਜੀ।
ਆਹ ਦੇਖੋ ਜੀ, ਕੱਪੜਾ ਬਹੁਤ ਵਧੀਆ ਸੌਫਟ ਕੱਪੜਾ ਜੀ, ਸਾਰਾ ਫਰੰਟ ਆਊਗਾ, ਨਾਲ ਇਹਦੇ ਨਾਲ ਆਹ ਦੁਪੱਟਾ ਆਊਗਾ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਜੀ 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 ਜੀ।
ਤੇ ਰੇਟ ਵੀਰ ਜੀ ਜਿਵੇਂ ਬਾਰਾਂ ਤੇਰਾਂ ਸੌ ਪੀਸ ਵਿਕਦਾ, ਛੇ ਸੌ ਅੱਸੀ ਰੁਪਏ ਰੇਂਜ।
ਹਾਂ ਹਾਂ। ਅੱਛਾ, ਇਹ 'ਚ ਵੀ ਸਾਰੇ 'ਚ ਰੰਗ ਚਾਰ ਚਾਰ ਆਉਣਗੇ ਜੀ?
ਚਾਰ ਜੀ ਚਾਰ ਪੂਰੇ, ਆ ਦੇਖੋ ਪੂਰੇ ਮਤਲਬ ਬੰਦ ਸੈੱਟ ਮਿਲਣਗੇ, ਭਾਵੇਂ ਦੀ ਇੱਕ ਲੈ ਲਓ, ਭਾਵੇਂ ਦੀ ਸੈੱਟ ਬੰਦ ਲੈ ਲਓ, ਰੇਟ ਛੇ ਸੌ ਅੱਸੀ ਰੁਪਏ ਹੀ ਲੱਗਣਾ ਹੈਗਾ।
ਬਿਲਕੁਲ ਜੀ। ਹਾਂ ਹਾਂ। ਮਤਲਬ ਰੇਟ ਇਹੀ ਲੱਗਣਾ ਛੇ ਸੌ ਅੱਸੀ।
ਆਹ ਦੇਖੋ ਜੀ, ਚਾਰਟ ਵੀ ਬਹੁਤ ਸੋਹਣੇ ਹੈਗੇ ਇਹਨਾਂ ਦੇ।
ਵਾਹ ਜੀ ਵਾਹ। ਜੀ ਜੀ।
ਇਸ ਤੋਂ ਵੀਰ ਜੀ ਜਿਵੇਂ ਤੁਹਾਨੂੰ ਆਹ ਦਿਖਾਉਂਦੇ ਆ ਹੈਵੀ ਜਿਵੇਂ ਹੈਂਡ ਵਰਕ ਵਾਲੇ ਪੀਸ ਹੈਗੇ, ਠੀਕ ਹੈ ਜੀ।
ਜੀ ਜੀ।
ਆਹ ਦੇਖੋ ਪੂਰਾ ਹੈਵੀ ਫਰੰਟ ਤੇ ਵਰਕ ਆਊਗਾ ਹੈਂਡ ਵਰਕ ਵਾਲਾ।
ਜੀ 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 ਜੀ।
ਆਮ ਜਿਹੜੇ ਆਪਾਂ ਨਾ ਪੰਦਰਾਂ ਸੋਲਾਂ ਸੌ ਸ਼ੁਰੂ ਕਰਦੇ ਆ।
ਹਾਂ ਹਾਂ।
ਆਹ ਦੇਖੋ ਜੀ,
ਓਹ ਕਿਆ ਬਾਤ ਹੈ। ਅੱਛਾ, ਬਲੈਕ ਸੂਟ ਆ ਗਿਆ ਬਾਈ, ਤੇ ਵੈਸੇ ਬਲੈਕ ਦੀ ਡਿਮਾਂਡ ਹੀ ਜ਼ਿਆਦਾ ਰਹਿੰਦੀ ਨਾ ਜੀ।
ਬਲੈਕ ਦੀ ਪੂਰੀ ਬਲੈਕ ਹੀ ਰਹਿੰਦੀ ਹੈ ਜੀ।
ਬਿਲਕੁਲ ਜੀ।
ਮਸਲੀਨ ਦਾ ਦੁਪੱਟਾ ਨਾਲ ਆਊਗਾ, ਬਾਜੂ ਪਹੁੰਚੇ ਦੋਨੇ ਬਣੇ, ਫੋਟੋ ਵਾਲੇ ਪੀਸ ਹੈਗੇ।
ਬਿਲਕੁਲ ਜੀ। ਮਤਲਬ ਜਿੱਦਾਂ ਫੋਟੋ 'ਚ ਬਣਿਆ ਸੇਮ ਉਹੀ ਆਊਗਾ ਨਾ ਸੂਟ ਤੇ ਵੀ।
ਹਾਂਜੀ ਹਾਂਜੀ, ਉਵੇਂ ਹੀ ਵਰਕ ਆਊਗਾ।
ਜੀ ਜੀ ਜੀ।
ਤੇ ਰੰਗ ਵੀਰ ਜੀ ਇਹਦੇ ਵਿੱਚ ਆਉਣਗੇ ਪੰਜ।
ਪੰਜ ਰੰਗ ਆ ਗਏ ਇਹਦੇ ਵਿੱਚ ਜੀ।
ਆਹ ਦੇਖੋ ਜੀ, ਪੂਰੇ ਸੋਹਣੇ, ਆਹ ਦੇਖੋ ਜੀ ਸਾਰੇ ਰੰਗ ਹੈ।
ਜੀ ਜੀ। ਬਿਲਕੁਲ ਜੀ।
ਪੰਜ ਦੇ ਵੀ ਆਹ ਦੇਖੋ ਜੀ ਛੇ ਹੈ, ਛੇ ਰੰਗ ਹੈ।
ਛੇ ਆ ਗਏ ਜੀ, ਬਿਲਕੁਲ ਜੀ। ਹਾਂ ਹਾਂ।
ਤੇ ਵੀਰ ਜੀ ਰੇਟ ਹੈ ਅੱਠ ਸੌ ਚਾਲੀ ਰੁਪਏ। ਇਹਨਾਂ ਦੇ ਵਿੱਚ ਨਾ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਹਾਂ, ਜਿਵੇਂ ਆਹ ਦੇਖੋ, ਜਿਵੇਂ ਆਹ ਪੰਜ ਛੇ ਰੰਗ ਆ ਗਏ, ਡਾਰਕ ਚਾਰਟ ਆ ਗਿਆ ਜੀ ਹੈਂਡ ਵਰਕ ਦਾ।
ਹਾਂ ਹਾਂ। ਜੀ ਜੀ। ਹਾਂ ਹਾਂ।
ਇੱਕ ਆ ਗਿਆ ਜੀ ਆਪਣਾ ਪਿਸਟਲ ਚਾਰਟ ਵੀ ਹੈਗਾ, ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ ਉਵੇਂ ਵਰਕ ਵਾਲਾ।
ਬਿਲਕੁਲ ਜੀ। ਬਿਲਕੁਲ ਜੀ।
ਆਹ ਦੇਖੋ, ਆਹ ਡਿਜ਼ਾਈਨ ਆ ਗਿਆ ਜੀ।
ਹਾਂ ਹਾਂ।
ਆਹ ਦੇਖੋ ਪੀਸ ਬਹੁਤ ਸੋਹਣੇ ਜੀ, ਇਹਦਾ ਵਰਕ ਵਗੈਰਾ ਬਹੁਤ ਸੋਹਣਾ।
ਕਿਆ ਬਾਤ ਹੈ ਜੀ।
ਵੀਡੀਓ 'ਚ ਇਹ ਇੰਨਾ ਪਤਾ ਨਹੀਂ ਲੱਗਦਾ।
ਮਤਲਬ ਐਂ ਜਗਮਗ ਕਰਦੇ ਸੂਟ ਜਿਹਨੂੰ ਆਪਾਂ ਕਹਿ ਲੈਂਦੇ ਹਾਂ ਨਾ ਜੀ।
ਹਾਂਜੀ, ਇਹ ਵੀ ਵੀਰ ਜੀ ਅੱਠ ਸੌ ਚਾਲੀ ਰੁਪਏ ਰੇਂਜ 'ਚ ਹੈ।
ਇਹ ਵੀ ਅੱਠ ਸੌ ਚਾਲੀ ਰੁਪਏ 'ਚ। ਇਹ 'ਚ ਵੀ ਰੰਗ ਆਊਗੇ ਭਾਜੀ ਹੋਰ?
ਹਾਂਜੀ, ਇਹ 'ਚ ਆਹ ਦੇਖੋ ਜੀ ਚਾਰ ਰੰਗ ਹੈ।
ਮਤਲਬ ਇਹ ਕਿਆ ਬਾਤ ਹੈ ਜੀ, ਸੇਮ ਉਹੀ ਚਾਰ ਦੇ ਚਾਰ ਰੰਗ ਆ ਗਏ ਨਾ ਜੀ।
ਹਾਂਜੀ ਹਾਂਜੀ ਹਾਂਜੀ। ਇਹ ਦੇਖੋ ਵੀਰ ਜੀ, ਜਿਵੇਂ ਔਰਗੈਂਜ਼ਾ ਦਾ ਸੂਟ ਹੈ, ਪੂਰਾ ਹੈਵੀ ਪੀਸ ਹੈ, ਲਾਈਨਿੰਗ ਵਿਦ ਹੈ, ਮਸਲੀਨ ਦੀ ਲੱਗੀ ਹੈ ਜੀ।
ਹਾਂ ਹਾਂ। ਵਿਦ ਲਾਈਨਿੰਗ ਆ ਗਿਆ ਜੀ।
ਪੰਜ ਮੀਟਰ ਕੱਪੜਾ ਹੁੰਦਾ ਸਲਵਾਰ ਦਾ, ਵਿੱਚ ਹੀ ਲਾਈਨਿੰਗ ਲੱਗ ਜਾਂਦੀ, ਵਿੱਚ ਹੀ ਸਲਵਾਰ ਬਣ ਜਾਂਦੀ ਹੈ।
ਹਾਂ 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 ਹਾਂ। ਬਿਲਕੁਲ ਜੀ।
ਹੈਂਡ ਵਰਕ ਵਾਲੀ ਦੇਖੋ ਆਹ ਸ਼ਰਟ ਹੈ, ਗਲੇ ਤੇ ਹੈਂਡ ਵਰਕ ਹੋਇਆ, ਬਾਟਮ ਵਰਕ ਨਾਲ ਹੈ, ਔਰਗੈਂਜ਼ਾ ਦਾ ਦੁਪੱਟਾ ਵਰਕ ਵਾਲਾ ਆ ਗਿਆ।
ਬਿਲਕੁਲ ਜੀ। ਬਿਲਕੁਲ। ਉਹ ਵੀ ਵਰਕ ਵਾਲਾ ਆ ਗਿਆ ਜੀ।
ਸੂਟ ਵੀਰ ਜੀ ਪੰਦਰਾਂ ਸੋਲਾਂ ਸੌ ਸ਼ੁਰੂ ਹੁੰਦਾ, ਅੱਠ ਸੌ ਅੱਸੀ ਰੁਪਏ ਰੇਂਜ ਲੱਗੂਗਾ।
ਹਾਂ ਹਾਂ। ਇਹ ਆਪਾਂ ਅੱਠ ਸੌ ਅੱਸੀ ਰੁਪਏ 'ਚ ਦੇਵਾਂਗੇ ਜੀ।
ਹਾਂਜੀ ਵੀਰ ਜੀ, ਤੇ ਰੰਗ ਇਹਦੇ ਵਿੱਚ ਵੀ ਵੀਰ ਜੀ ਆਉਣਗੇ ਚਾਰ।
ਕਿਆ ਬਾਤ ਹੈ ਜੀ।
ਆਹ ਦੇਖੋ ਵੀਰ ਜੀ, ਇੱਕ ਪਿਓਰ ਔਰਗੈਂਜ਼ਾ ਦਾ ਸੂਟ ਹੈ ਜੀ, ਆਹ ਬਾਟਮ ਤੇ ਵਰਕ ਆਊਗਾ, ਠੀਕ ਹੈ ਜੀ।
ਬਿਲਕੁਲ ਜੀ। ਹਾਂ ਹਾਂ।
ਤੇ ਵਰਕ ਦੇਖੋ ਜੀ ਇਹਦਾ।
ਅੱਛਾ, ਇਹ ਮਤਲਬ ਜ਼ਿਆਦਾ ਵੀ ਡਿਜ਼ਾਈਨ ਹੀ ਚੱਲਦਾ ਪਿਆ ਨਾ ਅੱਜ ਕੱਲ੍ਹ ਭਾਜੀ?
ਹਾਂਜੀ ਹਾਂਜੀ, ਗਲੇ ਦਾ ਚੱਲਦਾ ਤਾਂ ਵੀ ਚੱਲਦਾ ਜੀ, ਪਿਓਰ ਔਰਗੈਂਜ਼ਾ ਜੀ।
ਬਿਲਕੁਲ ਜੀ। ਜੀ ਜੀ ਜੀ।
ਵਰਕ ਦੇਖੋ ਹੈਂਡ ਵਰਕ ਦਾ।
ਕਿਆ ਬਾਤ ਹੈ ਭਾਜੀ। ਅੱਛਾ, ਘੇਰਾ ਵੀ ਪੂਰਾ ਹੈਵੀ ਆ ਗਿਆ ਤੇ ਗਲਾ ਵੀ ਹੈਵੀ ਆ ਗਿਆ ਨਾ ਜੀ।
ਆਹ ਦੇਖੋ ਫੋਟੋ ਵਾਲੇ ਪੀਸ ਹੈ, ਸੇਮ ਫੋਟੋ ਨਾਲ ਦੀ ਵਰਕ ਹੋਇਆ ਹੈਗਾ।
ਜੀ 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 ਜੀ। ਵਾਹ ਜੀ ਵਾਹ।
ਤੇ ਨਾਲ ਇਹਦੇ ਨਾਲ ਟੈਬੀ ਦਾ ਦੁਪੱਟਾ ਜੀ, ਦੁਪੱਟੇ ਤੇ ਵੀ ਵਰਕ ਹੈ।
ਬਿਲਕੁਲ ਜੀ।
ਤੇ ਚਾਰਟ ਬੜਾ ਵੀਰ ਜੀ, ਆ ਦੇਖੋ ਸਿਲੈਕਟਡ ਦੇ ਚਾਰਟ ਆਉਣਗੇ।
ਹਾਂ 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 ਹਾਂ।
ਆਹ ਦੇਖੋ ਜੀ, ਇਹ ਵੀ ਜੀ ਨਾ ਜਿਵੇਂ ਅਠਾਰਾਂ ਉੱਨੀ ਸੌ ਦੇ ਰੇਂਜ 'ਚ ਪੀਸ ਵਿਕਦੇ ਆ ਇਸ ਤਰ੍ਹਾਂ ਦੇ, ਇਹ ਪੂਰੇ ਇੱਕ ਹਜ਼ਾਰ ਰੁਪਏ ਰੇਂਜ 'ਚ ਹੈ।
ਜੀ ਜੀ। ਜੀ ਜੀ
ਇਸ ਤੋਂ ਬਾਅਦ ਨਾ ਇੱਕ ਆਹ ਆਇਆਗਾ ਬਨਾਰਸੀ ਦੇ ਵਿੱਚ ਵੇਸ ਹੈ, ਪਰ ਬਨਾਰਸੀ ਦੂਜੀ ਨਹੀਂ ਹੈ ਜਿਹੜੇ ਮੋਟਾ ਜਿਹਾ ਕੱਪੜਾ ਹੋਊਗਾ, ਇਹ ਪਿਓਰ ਔਰਗੈਂਜ਼ਾ ਦੇ ਵਿੱਚ ਬਨਾਰਸੀ ਆਈ ਹੈ।
ਜੀ ਜੀ ਹਾਂ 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 ਮਤਲਬ ਔਰਗੈਂਜ਼ਾ ਦੇ ਕੱਪੜੇ ਦੇ ਉੱਤੇ ਬਨਾਰਸੀ ਵਰਕ ਆ ਗਿਆ ਜਿਹਨੂੰ ਆਪਾਂ ਕਹਿ ਲਈਦਾ।
ਹਾਂਜੀ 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 ਹਾਂਜੀ। ਆਹ ਦੇਖੋ ਵੀਰ ਜੀ, ਚੀਜ਼ ਬੜੀ ਵਧੀਆ।
ਜੀ ਜੀ ਵਾਹ ਜੀ ਵਾਹ।
ਆਹ ਦੇਖੋ, ਨਵੀਂ ਤਰੀਕੇ ਦੀ ਆਈ ਹੈ, ਉਹੀ ਨਹੀਂ ਹੈ ਕਿ ਜੋ ਪਹਿਲਾਂ ਚੱਲੀ ਜਾਂਦਾ ਸੀਗਾ ਉਹੀ ਤੁਹਾਨੂੰ ਦਿਖਾਈ ਚੱਲਾਂਗੇ।
ਜੀ ਜੀ ਜੀ
ਇਹ ਨਾ ਆਹ ਦੇਖੋ ਜੀ, ਉਸ ਤਰ੍ਹਾਂ ਦਾ ਹੀ ਦੁਪੱਟਾ ਆ ਗਿਆ।
ਬਿਲਕੁਲ ਜੀ।
ਆਹ ਦੇਖੋ, ਪਿਓਰ ਔਰਗੈਂਜ਼ਾ ਦੇ ਉੱਪਰ ਨਾ ਆਹ ਦੇਖੋ ਬਨਾਰਸੀ ਦਾ ਡਿਜ਼ਾਈਨ ਬਣਿਆ ਸਾਰੇ, ਹੈਵੀ ਹੈਗਾ।
ਕੀ ਬਾਤ ਹੈ, ਹੈਵੀ ਵਰਕ ਆ ਗਿਆ ਇਹਦੇ ਤੇ ਵੀ।
ਸੂਟ ਵੀਰ ਜੀ ਨਾ ਦੋ ਦੋ ਹਜ਼ਾਰ ਬਾਈ ਬਾਈ ਸੌ ਦੀ ਰੇਂਜ ਆਹ ਵਾਲੇ ਵਿਕਦੇ ਆ, ਇਹ ਗਿਆਰਾਂ ਸੌ ਰੁਪਏ ਰੇਂਜ 'ਚ ਲੱਗੂਗਾ।
ਬਿਲਕੁਲ ਜੀ। ਇਹ
ਰੰਗ ਇਹਦੇ ਵਿੱਚ ਹੈਗੇ ਜੀ ਵੀਹ ਰੰਗ। ਇਸ ਤੋਂ ਵੀਰ ਜੀ ਇੱਕ ਆਹ ਦੇਖੋ ਜੀ, ਸ਼ਿਮਰ ਦੇ ਉੱਤੇ ਕੱਪੜਾ, ਆਲ ਓਵਰ ਸੂਟ ਹੈ।
ਜੀ ਜੀ ਬਿਲਕੁਲ ਜੀ। ਹਾਂ ਹਾਂ
ਆਹ ਦੇਖੋ ਜੀ, ਗਲਾ ਘੇਰਾ, ਬਾਜੂ ਵੀ ਆਊਗੀ, ਠੀਕ ਹੈ ਜੀ।
ਵਾਹ ਜੀ ਵਾਹ, ਬਿਲਕੁਲ ਜੀ। ਹਾਂ ਹਾਂ
ਆਹ ਫੋਟੋ ਵਾਲਾ ਪੀਸ ਬਣੇ ਜਿਵੇਂ।
ਅੱਛਾ, ਇਹ ਵੀ ਫੋਟੋ ਵਾਲੇ ਪੀਸ, ਇਹ ਮਤਲਬ ਇਹ ਤਕਰੀਬਨ ਸਾਰੇ ਫੋਟੋ ਵਾਲੇ ਪੀਸ ਆ ਰਹੇ ਨਾ ਜੀ।
ਹਾਂਜੀ ਵੀਰ ਜੀ, ਇਹ ਜਿਹੜੇ ਪੀਸ ਹੈ ਨਾ ਜੀ, ਜਿਵੇਂ ਆਮ ਸਤਾਰਾਂ ਅਠਾਰਾਂ ਸੌ ਰੇਂਜ 'ਚ ਵਿਕਦਾ, ਆਲ ਓਵਰ ਸੂਟ ਹੈ, ਗਿਆਰਾਂ ਸੌ ਵੀਹ ਰੁਪਏ ਰੇਂਜ 'ਚ ਪਊਗਾ।
ਬਿਲਕੁਲ ਜੀ। ਹਾਂ ਹਾਂ ਇਹ
ਇਸ ਤੋਂ ਤੁਹਾਨੂੰ ਆਹ ਚੀਜ਼ ਦਿਖਾਉਂਦੇ ਆ ਜੀ ਇੱਕ, ਜਿਵੇਂ ਆਹ ਦੇਖੋ, ਜੋ ਫੋਟੋ ਦੇ ਵਿੱਚ ਬਣੇ same as it is, ਸੇਮ ਉਹੀ ਚੀਜ਼ ਆਊਗੀ ਜੀ।
ਹਾਂ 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 same ਉਹੀ ਚੀਜ਼ ਆ ਗਈ ਜੀ। ਬਿਲਕੁਲ ਜੀ।
ਆਹ ਦੇਖੋ, ਜਿਵੇਂ ਹੁਣ ਮੈਂ ਤੁਹਾਨੂੰ ਇੱਕ ਪੀਸ ਖੋਲ੍ਹ ਕੇ ਦਿਖਾਉਣਾ,
ਹਾਂ ਹਾਂ ਬਿਲਕੁਲ ਜੀ।
ਜੋ ਫੋਟੋ 'ਚ ਬਣਿਆ ਜੀ, ਜਿਵੇਂ ਆਹ ਦੇਖੋ ਰੈੱਡ ਨਾਲ ਵਾਈਟ ਦੀ ਕੰਬੀਨੇਸ਼ਨ ਹੈ।
ਬਿਲਕੁਲ ਜੀ।
ਆਹ ਵਾਈਟ ਸਲਵਾਰ ਆ ਗਈ ਜੀ ਵਰਕ ਵਾਲੀ, ਨਾਲ ਇਹਦੇ ਨਾਲ ਇਸ ਤਰ੍ਹਾਂ ਦਾ ਵਾਈਟ ਦੁਪੱਟਾ ਆ ਗਿਆ, ਪਿਓਰ ਔਰਗੈਂਜ਼ਾ ਦੀ ਹੈਂਡ ਵਰਕ ਵਾਲੀ ਸ਼ਰਟ ਆ ਗਈ।
ਹਾਂ ਹਾਂ ਜੀ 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 ਵਾਹ ਜੀ ਵਾਹ, ਕੀ ਬਾਤ ਹੈ। ਇਹ ਬ੍ਰਾਈਟ ਕਲਰ ਆ ਗਿਆ ਨਾ ਪੂਰਾ ਜੀ।
ਬਹੁਤ ਸੋਹਣਾ ਕਲਰ ਹੈ ਜੀ, ਦੇਖੋ ਚਾਕਾਂ ਤੇ ਵਰਕ ਆ ਗਿਆ, ਗਲਾ ਆ ਗਿਆ, ਦੁਪੱਟਾ ਬਹੁਤ ਸੋਹਣਾ ਸਲਵਾਰ ਤੇ ਦੇਖੋ ਸੇਮ ਆ ਦੇਖੋ ਜੋ ਪਿਕ 'ਚ ਬਣਿਆ ਸੇਮ ਪੀਸ ਬਣੂਗਾ।
ਜੀ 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 ਹਾਂ ਹਾਂ ਬਿਲਕੁਲ ਜੀ। ਜੀ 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 ਜੀ
ਤੇ ਰੇਟ ਵੀਰ ਜੀ ਇਹ ਜਿਵੇਂ ਪੱਚੀ ਛੱਬੀ ਸੌ ਸੂਟ ਵਿਕਦੇ, ਇਹ ਸਾਢੇ ਚੌਦਾਂ ਸੌ ਦੀ ਰੇਂਜ 'ਚ ਪੀਸ ਆਉਣਗੇ।
ਹਾਂ ਹਾਂ ਸਾਢੇ ਚੌਦਾਂ ਸੌ 'ਚ, ਕੀ ਬਾਤ ਹੈ।
ਇਹਨਾਂ 'ਚ ਨਾ ਆਹ ਦੇਖੋ ਜਿਵੇਂ ਸੇਮ ਆਹ ਦੇਖੋ, ਜਿਵੇਂ ਹੁਣ ਆਹ ਔਰੇਂਜ ਪੀਸ ਹੈ, ਇਹ ਇੱਕ ਨਾਲ ਦੇ ਬਾਅਦ ਚਾਰ ਚਾਰ ਸੂਟ ਹੈ ਜੀ,
ਹਾਂ ਹਾਂ ਚਾਰ ਚਾਰ ਸੂਟ ਹੈ, ਪਰ ਮਿਲ ਕੱਲਾ ਕੱਲਾ ਜਾਏਗਾ ਨਾ ਜੀ ਭਾਜੀ।
ਕੱਲਾ ਕੱਲਾ ਜਾਊਗਾ।
ਜੀ ਜੀ
ਇਹ ਜੋ ਪਿਕ ਦੇ ਵਿੱਚ ਬਣਦਾ ਹੈ ਜੀ ਸੇਮ ਚੀਜ਼ ਇਹ ਆਉਂਦੀ ਹੈ।
ਬਿਲਕੁਲ ਜੀ। ਹਾਂ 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 ਹਾਂ
ਆਹ ਦੇਖੋ, ਤੁਹਾਨੂੰ ਇੱਕ ਦੋ ਪੀਸ ਖੋਲ੍ਹ ਕੇ ਦਿਖਾ ਦਿੰਦਾ।
ਬਿਲਕੁਲ ਜੀ।
ਆਹ ਦੇਖੋ ਜੀ, ਜਿਵੇਂ ਆਹ ਥ੍ਰੀ ਡੀ ਪੀਸ ਹੈ,
ਹਾਂ ਹਾਂ ਇਹ ਵੀ ਔਰਗੈਂਜ਼ਾ ਦੇ ਵਿੱਚ ਹੀ ਆ ਗਿਆ ਨਾ ਭਾਜੀ।
ਆਹ ਦੇਖੋ ਪਿਓਰ ਔਰਗੈਂਜ਼ਾ ਜੀ, ਗਲਾ, ਘੇਰਾ, ਸਲਵਾਰ ਤੇ ਕੰਟਰਾਸਟ ਦੁਪੱਟਾ ਹੈ ਜੀ ਇਹਦੇ ਨਾਲ।
ਜੀ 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 ਹਾਂ ਹਾਂ ਨਾਲ ਕੰਟਰਾਸਟ ਸਲਵਾਰ ਆ ਗਈ ਜੀ। ਵਾਹ ਜੀ ਵਾਹ।
ਆਹ ਦੇਖੋ, ਸਾਢੇ ਚੌਦਾਂ ਸੌ ਰੁਪਏ ਜੀ।
ਤੇ ਰੇਟ ਇਹਦਾ ਵੀ ਚੌਦਾਂ ਸੌ ਪੰਜਾਹ ਹੀ ਹੈ ਜੀ। ਕੀ ਬਾਤ ਹੈ ਜੀ।
ਇਹਦੇ ਵਿੱਚ ਮਿਲ ਜਾਣਗੇ ਪੱਚੀ ਤੋਂ ਤੀਹ ਡਿਜ਼ਾਈਨ ਮਿਲ ਜਾਣਗੇ। ਇੱਕ ਇਸ ਤੋਂ ਬਾਅਦ ਜਿਵੇਂ ਆਹ ਵੇਸ ਆਏ ਹੈ, ਨਵੇਂ ਨਵੇਂ ਵੇਸ ਆਈ ਜਾਂਦੇ, ਤੇ ਸਾਰਾ ਦੇਖੋ ਵਿਆਹ ਸ਼ਾਦੀ ਵਾਲਾ ਕੱਪੜਾ, ਜਿਹੜੇ ਮਤਲਬ ਕਿ ਦੋ ਹਜ਼ਾਰ ਤੋਂ ਆਪਾਂ ਪਲੱਸ ਸੂਟ ਲੈਣੇ ਆ, ਉਹ ਤੁਹਾਨੂੰ ਹਜ਼ਾਰ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਸੂਟ ਤੁਹਾਨੂੰ ਸਾਰੇ ਮਿਲ ਜਾਣਗੇ।
ਜੀ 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 ਬਿਲਕੁਲ ਜੀ। ਹਾਂ ਹਾਂ
ਜਿਵੇਂ ਹੁਣ ਆਹ ਪੀਸ ਹੈਗਾ, ਆਹ ਦੇਖੋ ਜੀ, ਕ੍ਰਿਸਟਲ ਦੇ ਉੱਤੇ ਕੱਪੜਾ ਜੀ, ਸਾਰਾ ਫਰੰਟ ਹੈਵੀ ਆਊਗਾ, ਸ਼ਾਈਨਿੰਗ ਵਾਲਾ ਵੇਸ ਹੈ।
ਵਾਹ ਜੀ ਵਾਹ, ਬਿਲਕੁਲ ਜੀ। ਬਿਲਕੁਲ ਜੀ। ਹਾਂ ਹਾਂ ਬਿਲਕੁਲ ਜੀ।
ਸਾਰੇ ਦੇਖੋ ਲੋਕ ਲੈਂਦੇ ਆ, ਪਤਾ ਹੈ ਰੇਟਾਂ ਦਾ ਕੀ ਰੇਟ ਹੈਗਾ ਬਾਜ਼ਾਰ ਦਾ। ਪਿਓਰ ਕਰੇਪ ਦੀ ਸਲਵਾਰ ਹੈ, ਸਲਵਾਰ ਦੇ ਉੱਤੇ ਹੈਗਾ ਵਰਕ, ਤੇ ਨਾਲ ਆਏਗਾ ਇਹਦੇ ਨਾਲ ਦੇਖੋ ਜੀ ਗੋਟਾ ਪੱਟੀ ਵਾਲਾ ਦੁਪੱਟਾ,
ਬਿਲਕੁਲ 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 ਜੀ। ਵਾਹ ਜੀ ਵਾਹ, ਕੀ ਬਾਤ ਹੈ।
ਠੀਕ ਹੈ ਨੀ ਜੀ। ਇਹ ਸੂਟ ਵਿਕਦੇ ਹੈਗੇ ਸਾਰੇ, ਮਤਲਬ ਕਿ ਕੋਈ ਪੱਚੀ ਸੌ ਮੰਗਦਾ, ਕੋਈ ਤਿੰਨ ਹਜ਼ਾਰ ਮੰਗਦਾ, ਆਪਣੇ ਮਿਲ ਜੂਗਾ ਜੀ ਸਾਰਾ ਸਾਢੇ ਪੰਦਰਾਂ ਸੌ ਰੁਪਏ।
ਬਿਲਕੁਲ ਬਿਲਕੁਲ।
ਰੰਗ ਆਉਣਗੇ ਇਹਦੇ ਵਿੱਚ ਚਾਰ।
ਹਾਂ ਹਾਂ
ਆਹ ਦੇਖੋ ਜੀ,
ਕੀ ਬਾਤ ਹੈ।
ਆਹ ਦੇਖੋ ਜੀ, ਸਾਢੇ ਪੰਦਰਾਂ ਸੌ ਦੀ ਰੇਂਜ 'ਚ ਜੀ।
ਮਤਲਬ ਸਾਰੇ ਬ੍ਰਾਈਡਲ ਸੂਟ ਆ ਜਾਣਗੇ ਨਾ ਜੀ ਇਹ ਤਾਂ?
ਹਾਂਜੀ ਹਾਂਜੀ ਵੀਰ ਜੀ, ਇਹਨਾਂ 'ਚ ਨਾ ਡਿਜ਼ਾਈਨ ਕਾਫੀ ਨੇ।
ਜੀ ਜੀ।
ਆਹ ਦੇਖੋ ਜੀ, ਹੁਣ ਜਿਵੇਂ ਇੱਕ ਆਹ ਦੇਖੋ ਜੀ, ਆਹ ਬਾਟਮ ਤੇ ਵਰਕ ਆ ਗਿਆ ਜੀ।
ਬਿਲਕੁਲ ਜੀ।
ਬਾਟਮ ਤੇ ਜਿਹੜੇ ਮੈਚਿੰਗ ਹੈ ਜੀ, ਸਲਵਾਰ ਤੇ ਵਰਕ ਤਕਰੀਬਨ ਹੀ ਸਭ ਦੇ ਆਊਗਾ।
ਬਿਲਕੁਲ ਬਿਲਕੁਲ।
ਆਹ ਦੇਖੋ, ਵੇਸ ਦੇਖੋ ਸ਼ਰਟ ਦਾ ਕਿੱਡਾ ਵਧੀਆ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਇਹ ਤੋਂ ਵਰਕ ਵੀ ਜਗਮਗ ਕਰਦਾ ਹੈ ਨਾ ਜੀ?
ਹਾਂਜੀ, ਆਹ ਦੇਖੋ ਜੀ, ਸ਼ਰਟ ਨਾਲ ਦੀਆਂ ਕ੍ਰਿਸਟਲ ਦੀ ਦੁਪੱਟਾ ਆਊਗਾ ਤੇ ਸਾਢੇ ਪੰਦਰਾਂ ਸੌ ਰੁਪਏ ਰੇਂਜ 'ਚ ਹੈ।
ਜੀ ਜੀ ਜੀ। ਹਾਂ ਹਾਂ।
ਆਹ ਦੇਖੋ ਜੀ,
ਰੰਗ ਚ ਮੇਰੇ ਹਿਸਾਬ ਨਾਲ ਛੇ ਆ ਗਏ ਨਾ ਐਤਕੀ?
ਛੇ ਰੰਗ ਹੈ ਜੀ ਇਹਦੇ। ਆਹ ਦੇਖੋ,
ਵਾਹ ਜੀ ਵਾਹ, ਕੀ ਬਾਤ ਹੈ। ਸਿੰਗਲ ਸਿੰਗਲ ਸੂਟ ਵੀ ਸਾਢੇ ਪੰਦਰਾਂ ਸੌ ਚ ਹੀ ਦੇਣਾ ਨਾ?
ਸਾਢੇ ਪੰਦਰਾਂ ਸੌ ਰੇਂਜ 'ਚ, ਜਿਹੜਾ ਪੱਚੀ ਸੌ ਤਿੰਨ ਹਜ਼ਾਰ ਦੇ ਰੇਂਜ 'ਚ ਵਿਕਦਾ।
ਜੀ ਜੀ। ਬਿਲਕੁਲ ਜੀ।
ਤੇ ਆਹ ਦੇਖੋ ਵੀਰ ਜੀ, ਹੁਣ ਪ੍ਰਿੰਟ ਦੇ ਉੱਪਰ ਵਰਕ ਹੈ, ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਲੱਗਿਆ। ਟੈਬੀ ਦੇ ਉੱਤੇ ਕੱਪੜਾ, ਪਿਓਰ ਟੈਬੀ ਹੈ, ਗਲੇ ਦੇ ਉੱਪਰ ਵਰਕ ਆ ਗਿਆ।
ਹਾਂ ਹਾਂ। ਬਿਲਕੁਲ ਜੀ।
ਸਿਲਕ ਦੀ ਸਲਵਾਰ ਹੈ, ਸਲਵਾਰ ਦੇ ਉੱਤੇ ਵਰਕ ਆ ਗਿਆ ਤੇ ਪਿਓਰ ਟੈਬੀ ਦਾ ਹੀ ਦੁਪੱਟਾ ਆ ਗਿਆ।
ਹਾਂ ਹਾਂ। ਜੀ ਜੀ ਜੀ। ਮਤਲਬ ਪਿਓਰ ਦਾ ਹੀ ਆ ਗਿਆ, ਮਤਲਬ ਟੈਬੀ ਦਾ ਦੁਪੱਟਾ।
ਹਾਂ, ਪਿਓਰ ਟੈਬੀ ਦਾ ਦੁਪੱਟਾ ਹੈਗਾ। ਆਹ ਦੇਖੋ ਜੀ, ਤੇ ਕਲਰ ਵੀ ਦੇਖੋ ਵੀਰ ਜੀ, ਜਿਵੇਂ ਬ੍ਰਾਈਟ ਵੀ ਹੈਗਾ, ਲਾਈਟ ਵੀ ਹੈਗੇ।
ਜੀ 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 ਜੀ।
ਤੇ ਸੂਟ ਵੀਰ ਜੀ ਇਹ ਵਿਕਦਾ ਹੈ ਮਤਲਬ ਕਿ ਦੋ ਦੋ ਹਜ਼ਾਰ ਬਾਈ ਬਾਈ ਸੌ ਦੀ ਰੇਂਜ 'ਚ ਆਮ ਹੀ ਵਿਕਦਾ।
ਬਿਲਕੁਲ ਜੀ।
ਇਹ ਚੌਦਾਂ ਸੌ ਰੁਪਏ ਰੇਂਜ ਸੂਟ ਲੱਗਣਾ ਹੈਗਾ।
ਇੱਕ ਤਾਂ ਵੈਰਾਈਟੀ ਵੀ ਨਵੀਂ ਤੇ ਰੇਟ ਵੀ ਬਾਜ਼ਾਰ ਨਾਲੋਂ ਅੱਧਾ।
ਹਾਂਜੀ ਵੀਰ ਜੀ, ਹੋਲਸੇਲ ਪ੍ਰਾਈਸ ਹੈ, ਤੁਹਾਨੂੰ ਦੱਸਿਆ ਹੀ ਹੈਗਾ।
ਕਿਆ ਬਾਤ ਹੈ ਜੀ। ਜੀ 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 ਜੀ।
ਕੋਈ ਇੱਕ ਲੈ ਲੇ ਭਾਵੇਂ ਸੈੱਟ ਵਾਈਜ਼ ਲੈ ਲੇ, ਰੇਟ ਹੋਲਸੇਲ ਦਾ ਹੀ ਲੱਗਣਾ ਹੈਗਾ।
ਬਿਲਕੁਲ ਜੀ।
ਆਹ ਦੇਖੋ ਜੀ, ਹੁਣ ਇਸ ਤੋਂ ਬਾਅਦ ਜਿਵੇਂ ਹੁਣ ਆਹ ਬ੍ਰਾਈਡਲ ਪੀਸ ਆ ਜਾਂਦੇ, ਪਿਓਰ ਕਰੇਪ ਦੇ, ਨੈਚੁਰਲ ਕਰੇਪ ਦੇ ਉੱਤੇ ਕੱਪੜਾ ਆਊਗਾ ਜੀ।
ਹਾਂ ਹਾਂ। ਬਿਲਕੁਲ ਜੀ।
ਸਾਰਾ ਦੇਖੋ ਫਰੰਟ ਵਰਕ ਹੈ।
ਹਾਂ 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 ਹਾਂ।
ਪਿਓਰ ਕਰੇਪ ਦਾ ਸ਼ੁਰੂ ਹੀ ਲੋਕ ਕਰਦੇ ਆ ਕਿ ਪੱਚੀ ਸੌ ਤਿੰਨ ਹਜ਼ਾਰ ਤੋਂ।
ਕਿਉਂਕਿ ਉਹ ਵਿਆਹ ਸ਼ਾਦੀਆਂ ਦੇ ਮਤਲਬ ਪੈਣ ਵਾਲੇ ਜਿਹਨੂੰ ਆਪਾਂ ਬ੍ਰਾਈਡਲ ਸੂਟ ਕਰ ਲੈਂਦੇ ਹਾਂ ਨਾ ਜੀ।
ਹਾਂਜੀ ਹਾਂਜੀ ਹਾਂਜੀ, ਫੁੱਲ ਚਨੂਨ ਦੇ ਆਉਣਗੇ ਦੁਪੱਟੇ ਇਹਨਾਂ ਨਾਲ।
ਜੀ ਜੀ। ਬਿਲਕੁਲ ਜੀ।
ਇਹ ਆਪਾਂ ਸਿਰਫ ਨਹੀਂ ਸਾਢੇ ਪੰਦਰਾਂ ਸੌ ਰੁਪਏ ਰੇਂਜ 'ਚ ਦੇਵਾਂਗੇ।
ਸਿਰਫ ਸਾਢੇ ਪੰਦਰਾਂ ਸੌ ਰੁਪਏ 'ਚ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਤੇ
ਮਤਲਬ ਇੰਨਾ ਭਰਵਾਂ ਡਿਜ਼ਾਈਨ, ਗਲੇ ਤੇ ਫਰੰਟ ਸਾਰਾ ਇੰਨਾ ਹੈਵੀ ਆ ਗਿਆ ਤੇ ਰੇਟ ਸਿਰਫ ਸਾਢੇ ਪੰਦਰਾਂ ਸੌ।
ਸਿਰਫ ਸਾਢੇ ਪੰਦਰਾਂ ਸੌ। ਤੇ ਕਲਰ ਵੀ ਦੇਖੋ ਜੀ, ਇੱਕ ਤੋਂ ਇੱਕ ਰੰਗ ਹੈ, ਸਾਰੇ ਰੰਗ ਹੀ ਬਹੁਤ ਸੋਹਣੇ ਰੰਗ ਹੈਗੇ।
ਜੀ ਜੀ। ਵਾਹ ਜੀ ਵਾਹ।
ਤੇ
ਬਿਲਕੁਲ, ਮਤਲਬ ਡਿਮਾਂਡ ਵਾਲੇ ਕਲਰ ਆ ਗਏ ਸਾਰੇ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, Maur Mandi ਆਪਣੀ ਸ਼ਾਪ ਹੈ ਜੀ, Sarkari Hospital Gate No ਇੱਕ ਦੇ ਕੋਲੇ ਹੈ ਜੀ। Simran Textile's, Bathinde Wale ਸਰਦਾਰਾਂ ਦੇ ਨਾਮ ਤੇ ਸ਼ਾਪ ਹੈ ਜੀ। ਤੇ ਮੋਬਾਈਲ ਨੰਬਰ ਹੈ ਜੀ nine zero five six seven three nine four zero one.